ਅੱਜ ਦੀ ਵੀਡੀਓ 'ਚ ਇੱਕ ਔਰਗੈਨਿਕ ਚੀਜ਼ ਸ਼ੇਅਰ ਕਰਨ ਲੱਗਾ ਆ ਬੇਲਾਂ ਬੂਟਿਆਂ ਤੇ। ਇਹ ਦੇਖੋ, ਰੋਜ਼ ਦੀ ਰੋਜ਼ ਮਿਣ ਲਓ, ਰੋਜ਼ ਹੀ ਵਧਣਗੇ। ਔਰ ਇਹ ਚੀਜ਼ ਇੰਨੀ ਜ਼ਬਰਦਸਤ ਆ ਕਿ ਹਰ ਹਫਤੇ ਵਰਤਣੀ ਪੈਣੀ ਆ, ਚਾਹੇ ਬੇਲਾਂ ਤੇ, ਚਾਹੇ ਬੂਟਿਆਂ ਤੇ, ਚਾਹੇ ਮਿਰਚਾਂ ਤੇ। ਔਰ ਘਰੇਲੂ ਹੀ ਚੀਜ਼ ਆ ਔਰ ਇਸ ਤਰ੍ਹਾਂ ਦੀ ਚਮਕ ਦਮਕ ਬਣਾ ਦਊਗੀ ਬੂਟਿਆਂ ਦੀ ਕਿ ਤੁਸੀਂ ਪਹਿਲਾਂ ਕਦੇ ਸ਼ਾਇਦ ਹੀ ਇਦਾਂ ਦੇ ਵਿਸ਼ੇ ਦੇ ਉੱਤੇ ਵੀਡੀਓ ਦੇਖੀ ਹੋਊਗੀ। ਆਓ ਮੈਂ ਤੁਹਾਨੂੰ ਦੱਸ ਦਿੰਦਾ ਹਾਂ।
ਸਤਿ ਸ਼੍ਰੀ ਅਕਾਲ ਜੀ। ਹੁਣ ਸਬਜ਼ੀਆਂ ਦੇ ਉੱਤੇ ਸਪਰੇਆਂ ਕਰਨੇ ਦਾ ਟਾਈਮ ਆ ਗਿਆ, ਕਿਉਂਕਿ ਸੁੰਡੀ, ਭੁੰਡੀ ਔਰ ਬਿਮਾਰੀਆਂ, ਫੰਗਸ ਵਗੈਰਾ ਬਹੁਤ ਜ਼ਿਆਦਾ ਵੱਧ ਗਿਆ ਆ, ਬੂਟੇ ਖਰਾਬ ਹੋ ਰਹੇ ਆ। ਖੇਤ ਚੋਂ ਸਪਰੇਅ ਕਰਕੇ ਆਏ ਅਸੀਂ। ਪਰ ਸਬਜ਼ੀਆਂ ਦੇ ਉੱਤੇ ਮੈਂ ਤੁਹਾਨੂੰ ਦੱਸਣ ਤੋਂ ਪਹਿਲਾਂ ਆਹ ਦੇਖੋ, ਸਬਜ਼ੀਆਂ ਦੇ ਉੱਤੇ ਜੇ ਆਪਾਂ ਕਮਾਲ ਦੇ ਨਤੀਜੇ ਲੈਣੇ ਆ, ਆਹ ਮੈਂ ਤੁਹਾਨੂੰ ਇੱਥੇ ਅੰਦਰ ਹੀ ਘਰ ਦੇ ਵਿੱਚ ਹੀ ਦਿਖਾ ਰਿਹਾ ਆ। ਦੇਖੋ, ਦੇਖੋ, ਜੇ ਇਸ ਤਰ੍ਹਾਂ ਫਲ ਤੋਂ ਆਪਾਂ ਕਮਾਲ ਦੇ ਨਤੀਜੇ ਲੈਣੇ ਆ ਤਾਂ ਬਿਲਕੁਲ ਔਰ ਚਮਕ, ਬਿਲਕੁਲ ਔਰਗੈਨਿਕ ਚਮਕ ਦਮਕ ਤੇ ਬਿਨਾਂ ਕਿਸੇ ਬਿਮਾਰੀ ਤੋਂ ਕੁਦਰਤੀ ਬੂਟੇ, ਇਹਨਾਂ ਦੇ ਵਾਸਤੇ ਬਿਲਕੁਲ ਸੌਖਾ ਜਿਹਾ। ਮੈਂ ਤੁਹਾਨੂੰ ਐਤਕੀਂ ਇਸੇ ਕਰਕੇ ਦੋ ਤਿੰਨ ਲਗਾਤਾਰ ਦਵਾਈਆਂ ਦੀਆਂ ਵੀਡੀਓ ਪਾਈਆਂ ਔਰ ਘਰ ਦੇ ਵਿੱਚ ਹੀ ਫ੍ਰੀ ਦੀ ਚੀਜ਼ ਦੇ ਨਾਲ ਇੱਕ ਚਮਚਾ ਜਿਹੜਾ ਆਪਾਂ ਲੈਣਾ ਆ ਔਰ ਇਹ ਦੋਨੇ ਚੀਜ਼ਾਂ ਆਪਾਂ ਬਣਾ ਕੇ ਬੂਟਿਆਂ ਦੇ ਉੱਤੇ ਸਪਰੇਅ ਕਰ ਦੇਣੀ ਆ ਤੇ ਹਰੇ ਭਰੇ ਬੂਟੇ ਪੂਰੀ ਤਰ੍ਹਾਂ ਨਾਲ ਹਰਿਆਲੀ ਮਾਰਦੇ ਤੇ ਸਬਜ਼ੀਆਂ ਚਮਕਦੀਆਂ। ਇਹ ਦੇਖੋ, ਉਹਦੇ ਬਾਰੇ ਮੈਂ ਤੁਹਾਡੇ ਨਾਲ ਅੱਜ ਦੱਸਣ ਲੱਗਾ ਕਿ ਆਪਾਂ ਕੀ ਕੀ ਕਰਨਾ। ਸਿਰਫ 2-3 ਮਿੰਟ ਦੀ ਸਾਡੀ ਕਹਾਣੀ ਹੁੰਦੀ ਆ, ਇੰਨੀ ਕੁ ਕਹਾਣੀ ਦੇ ਵਿੱਚ ਹੀ ਆਪਾਂ ਨੇ ਸਾਰਾ ਕੁਝ ਤੁਹਾਡੇ ਪੱਲੇ ਪਾ ਦੇਣਾ। ਆ ਲਓ, ਅੱਜ ਦੀ ਵੀਡੀਓ ਦੇ ਵਿੱਚ ਇਹ ਅੱਜ ਕੱਲ੍ਹ ਵਾਲੀਆਂ ਬੇਲਾਂ ਆ, ਮੈਂ ਤੁਹਾਨੂੰ ਬੇਲ ਦੇ ਕੋਲੇ ਦਿਸ ਰਿਹਾ ਬੈਠਾ, ਕੱਦੂ ਦੀ, ਵੱਡਾਂ, ਤੋਰੀਆਂ, ਕਰੇਲੇ, ਮਿਰਚਾਂ, ਸਾਰੀ ਤਰ੍ਹਾਂ ਦੇ ਉੱਤੇ ਇਹ ਬਹੁਤ ਹੀ ਅਸਰਦਾਰ ਔਰ ਇਹ 6 ਦਿਨ ਸਿਰਫ ਇਹਦਾ ਅਸਰ ਰਹਿਣਾ। ਕਰਨਾ ਕੀ ਆ ਆਪਾਂ? ਆਪਾਂ ਕਪੂਰ ਲੈਣਾ ਆ। ਇਹ ਦੇਖੋ, 2 ਲੀਟਰ ਪਾਣੀ, ਮੈਂ ਤੁਹਾਨੂੰ ਬਹੁਤ ਜਲਦੀ 'ਚ ਦੱਸਣ ਲੱਗਾ। ਔਰ ਇਹ ਦੇਖੋ, ਦੋ ਟਿੱਕੀਆਂ ਲੈ ਕੇ, ਆਹ ਦੇਖੋ ਪਾਣੀ ਆ, ਆਹ ਦੇਖ ਲਓ, ਪਾਣੀ ਦੇ ਵਿੱਚ ਦੋ ਟਿੱਕੀਆਂ ਸਿੱਟ ਦੇਣੀਆਂ 2 ਲੀਟਰ ਪਾਣੀ ਦੇ ਵਿੱਚ। ਇਹ ਲਓ, ਤੇ ਇੱਕ ਚਮਚਾ ਆ ਆਪਣੇ ਕੋਲ ਸਰਫ ਆ, ਸਰਫ ਐਕਸੈਲ, ਔਰ ਇੱਕ ਚਮਚਾ ਆਹ ਦੇਖੋ ਸਰਫ ਦਾ, ਆਹ ਲਓ। ਔਰ ਇਹਨੂੰ ਧੁੱਪੇ ਹੀ, ਗਰਮ ਪਾਣੀ ਦੇ ਵਿੱਚ ਕਪੂਰ ਜਲਦੀ ਘੁਲ ਜਾਂਦਾ, ਧੁੱਪ ਹੈਗੀ ਆ, ਇਹਨੂੰ ਆਪਾਂ ਧੁੱਪੇ ਹੀ ਪਿਆ ਰਹਿਣ ਦੇਣਾ 2 ਘੰਟੇ। 2 ਘੰਟੇ ਇੱਦਾਂ ਹੀ ਰਹਿਣ ਦੇਣਾ। ਉਸ ਤੋਂ ਬਾਅਦ ਆਪਾਂ ਇਹਨੂੰ ਵਰਤਣਾ ਹੈ ਬੋਤਲ 'ਚ ਪਾ ਕੇ। ਕਿਸ ਤਰ੍ਹਾਂ ਵਰਤਣਾ ਉਹ ਵੀ ਮੈਂ ਦੱਸ ਦਿੰਦਾ, ਪਰ ਇਹ ਸਿਰਫ 6 ਦਿਨ ਹੀ ਅਸਰ ਕਰਦਾ ਆ। ਹਰ ਹਫਤੇ ਪਾਉਣਾ ਪੈਣਾ ਤੁਹਾਨੂੰ ਇੱਕ ਮਹੀਨਾ ਲਗਾਤਾਰ ਇੱਦਾਂ ਦੇ ਨਤੀਜੇ ਲੈਣ ਲਈ। ਔਰ ਦੇਖਦਿਆਂ ਦੇਖਦਿਆਂ ਹੀ ਇਹ ਬੇਲ ਆ ਜਿਹੜੀ ਮੈਂ ਤੁਹਾਨੂੰ ਦਿਖਾ ਦੇਣਾ ਵੀ ਕਿੱਥੇ ਚਲੇ ਗਈ, ਫਿਰ ਤੁਸੀਂ ਕਹਿਣਾ ਪਤਾ ਨਹੀਂ ਕੀ ਪਾਇਆ ਇਹਨੂੰ। ਪੂਰੀ ਤਰ੍ਹਾਂ ਔਰਗੈਨਿਕ ਆ।
ਲਓ ਜੀ, 2 ਘੰਟੇ ਹੋ ਗਏ ਔਰ ਵੀਡੀਓ ਮੈਂ ਤੇਜ਼ ਕਰਕੇ ਤੁਹਾਨੂੰ ਫੇਰ ਦੱਸਣ ਲੱਗਾ ਆ। ਇਹ 2 ਘੰਟੇ ਬਾਅਦ ਬਿਲਕੁਲ ਘੁਲ ਜਾਣਾ ਆ, ਦੇਖੋ ਪਾਣੀ ਦੇ ਵਿੱਚ, ਔਰ ਇਹਦੀ ਖੁਸ਼ਬੂ ਇੱਕ ਅਲੱਗ ਤਰ੍ਹਾਂ ਦੀ ਖੁਸ਼ਬੂ ਹੋਣੀ ਆ, ਬਹੁਤ ਹੀ ਤੇਜ਼ ਗੰਧ ਹੁੰਦੀ ਆ ਕਪੂਰ ਦੀ। ਔਰ ਬੋਤਲ ਆਪਾਂ ਨੇ ਭਰ ਲੈਣੀ ਆ, ਇਹ ਦੇਖੋ ਮੈਂ ਤੁਹਾਨੂੰ ਦਿਖਾ ਰਿਹਾ ਜਿਵੇਂ। ਔਰ ਬੋਤਲ ਭਰਨ ਤੋਂ ਬਾਅਦ ਪੂਰੀ ਤਰ੍ਹਾਂ ਦੇਖੋ ਪੱਤਿਆਂ ਨੂੰ ਨਲਾ ਦੇਣਾ ਆ ਤੇ ਨਾਲੇ ਹੀ ਰੰਗ ਬਦਲ ਜਾਣਾ ਆ। ਇਹੀ ਰੰਗ ਦੂਜੇ ਦਿਨ ਰਹੂਗਾ ਤੁਹਾਡੀਆਂ ਬੇਲਾਂ ਦੇ ਉੱਤੇ, ਬੇਸ਼ੱਕ ਕਰਕੇ ਦੇਖ ਲਿਓ। ਔਰ ਜੋ ਮੱਛਰ, ਮੱਖੀ, ਭੁੰਡੀ, ਲਾਲ ਮੱਖੀ ਸਭ ਉਸੇ ਵੇਲੇ ਉੱਡ ਜਾਣੀਆਂ ਇਹਦੇ ਨਾਲ। ਮਿਰਚਾਂ ਦੇ ਉੱਤੇ ਤਾਂ ਖਾਸ ਕਰਕੇ ਬਹੁਤ ਹੀ ਅਟੈਕ ਹੋ ਰਿਹਾ ਆ ਪੱਤਾ ਲਪੇਟ ਤੋਂ ਲੈ ਕੇ ਬਿਮਾਰੀਆਂ ਦਾ, ਇਹਨਾਂ ਦੇ ਉੱਤੇ ਤਾਂ ਤੁਹਾਨੂੰ ਨਤੀਜੇ ਦਿਸੇ ਹੀ ਜਾਣੇ ਆ। ਇਹ ਭਿੰਡੀਆਂ ਜਿਹੜੀਆਂ ਆਪਾਂ ਖਲ ਦੇ ਉੱਤੇ ਉਗਾਈਆਂ ਸੀ ਅਸੀਂ ਤਾਂ, ਇਹ ਦੇਖੋ ਟਮਾਟਰ ਇਹ ਤੋੜ ਵੀ ਰਹੇ ਆ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। 100% ਔਰਗੈਨਿਕ ਫਾਰਮੂਲੇ ਸ਼ੇਅਰ ਕਰਦਾ ਹੁੰਨਾ ਮੈਂ, ਇਸ ਤਰ੍ਹਾਂ ਨਹੀਂ ਕਿ ਇਹ ਪਾਤੀ ਤੇ ਖਾ ਨਹੀਂ ਸਕਦੇ।